ਔਰ ਸਾਡਾ ਐਕਸ਼ਨ ਕਮੇਟੀ ਦਾ ਜਿਹੜਾ ਸਭ ਤੋਂ ਵੱਡਾ ਮਨੋਰਥ ਆ ਉਹ ਮਨੋਰਥ ਆ ਚੰਦਪਾਣ ਦੇ ਮਜ਼ਦੂਰਾਂ ਨੂੰ ਇਨਸਾਫ਼ ਦੇਣਾ। ਅਰ ਕੱਲ ਦੇਰ ਰਾਤ ਸ਼ਾਮ ਤੱਕ ਡੀਆਈਜੀ ਨਾਲ ਡੀਐਸਪੀ ਸਾਹਿਬ ਨਾਲ ਹੋਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ। ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਪੰਜ ਵੀ ਜਿਹੜੀ ਉਹ ਤਰੀਕਾ ਉਹ ਤੋਂ ਇਹ ਤੇ ਲਾਜ਼ਮੀ ਤੌਰ ਦੇ ਉੱਤੇ ਆ ਜਿਹੜਾ ਉਹ ਜਮਾਨਤਾਂ ਜਿਹੜੀਆਂ ਉਹਨਾਂ ਦੀਆਂ ਕੈਨਸਲ ਕਰਵਾਈਆਂ ਜਾਣਗੀਆਂ। ਅਸੀਂ ਗੱਲ ਇੱਕ ਵਾਰੀ ਮੀਟਿੰਗ ਚ ਇਹ ਕਹੇ ਆਏ ਸੀ ਵੀ ਅਸੀਂ ਹਰ ਹਾਲਤ ਦੇ ਵਿੱਚ ਪ੍ਰੋਗਰਾਮ ਕਰਾਂਗੇ ਘਰਾਓ ਦਾ ਨਹੀਂ ਸੀ ਸਾਡਾ ਅਸੀਂ ਸਧਾਰਨ ਧਰਨੇ ਦਾ ਪ੍ਰੋਗਰਾਮ ਰੱਖਿਆ ਹੋਇਆ ਹੈਗਾ ਔਰ ਦੇਰ ਰਾਤ ਤੱਕ ਜਿਹੜਾ ਹੈਗਾ ਸਾਨੂੰ ਉਹ ਦਸਤਾਵੇਜ਼ ਆਦੇ ਉਹ ਮਹੱਈਆ ਕਰਵਾਏਗੇ ਕਿ ਤੁਹਾਨੂੰ 7 ਤਰੀਕ ਤੱਕ ਹਰ ਹਾਲਤ ਦੇ ਵਿੱਚ ਜਿਹੜਾ ਹੈਗਾ ਹੱਕ ਰਸੀ ਹੈ ਜਿਹੜੀ ਉਹ ਵੱਖ-ਵੱਖ ਤਰੀਕਿਆਂ ਨਾਲ ਜਿਵੇਂ ਵੀ ਪੂਰੀ ਹੁੰਦੀ ਆ ਉਹ ਕੀਤੀ ਜਾਊਗੀ ਔਰ ਪਿੰਡ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਅਸੀਂ ਕਲਿਆਣੇ ਆਪ ਦੇ ਤੌਰ ਤੇ ਕੋਈ ਫੈਸਲਾ ਅਜੇ ਤੱਕ ਨਹੀਂ ਕੀਤਾ ਹੋਇਆ ਸਾਡੀ ਐਕਸ਼ਨ ਕਮੇਟੀ ਲੋਕ ਵਿਰੋਧੀ ਸਿਆਸਤ ਨਹੀਂ ਕਰਦੀ ਲੋਕ ਪੱਖੀ ਸਿਆਸਤ ਦੀ ਹਾਮੀ ਆ ਔਰ ਸਾਡਾ ਐਕਸ਼ਨ ਕਮੇਟੀ ਦਾ ਜਿਹੜਾ ਸਭ ਤੋਂ ਵੱਡਾ ਮਨੋਰਥਾ ਉਹ ਮਨੋਰਥਾ ਚੰਦਪਾਣ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣਾ ਬਹੁਤ ਵੱਡੀ ਪੱਧਰ ਦੇ ਹੱਦ ਤੱਕ ਅਸੀਂ ਕਹਿ ਗਏ ਤਾਂ ਅਸੀਂ ਵੱਡੀ ਪੱਧਰ ਤੇ ਜਿੱਤਾਂ ਹਾਸਲ ਕਰ ਚੁੱਕੇ ਹਾਂ। ਹਾਂ। ਔਰ ਕੱਲ ਦੇਰ ਰਾਤ ਸ਼ਾਮ ਤੱਕ ਡੀਆਈਜੀ ਨਾਲ ਡੀਐਸਐਸਪੀ ਸਾਹਿਬ ਨਾਲ ਹੋਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ। ਹਾਂ। ਔਰ ਕੋਰਟਾਂ ਦਾ ਵੀ ਤੁਸੀਂ ਹਾਲ ਦੇਖਿਆ ਹੋਇਆ ਕਿ ਉਹਨਾਂ ਨੇ ਗ੍ਰਿਫਤਾਰੀਆਂ ਤੇ ਰੋਕ ਲਾਈ ਹੋਈ ਆ। ਠੀਕ। ਤੇ 5 ਤਰੀਕ ਆਲੇ ਲੈਣਾ ਜਿਹੜੀ ਉਹ ਕੋਰਟ ਦੇ ਅੰਦਰ ਦੁਬਾਰਾ ਸੁਣਵਾਈ ਆ। ਸਾਨੂੰ ਪ੍ਰਸ਼ਾਸਨ ਨੇ ਡੀਆਈਜੀ ਸਾਹਿਬ ਨੇ ਇੱਕ ਬਹੁਤ ਭਰੋਸਾ ਦਿੱਤਾ ਤੇ ਕੁਝ ਸਾਨੂੰ ਜਿਹੜੇ ਲੜੀਂਦੇ ਕਾਨੂੰਨੀ ਕਾਗਜ਼ਾਤਾਂ ਜਿੰਨੇ ਸਾਡਾ ਹੱਕ ਹੀ ਬਣਦਾ ਸੀ ਉਹ ਕੋਈ ਉਸ ਤਰ੍ਹਾਂ ਨਾ ਨਹੀਂ ਦਿੱਤੇ ਉਹ ਸਾਨੂੰ ਮਹਈਆ ਕਰਵਾਏਗੇ ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਪੰਜ ਦੀ ਜਿਹੜੀ ਉਹ ਤਰੀਕਾ ਉਹ ਤੋਂ ਇਹ ਤੇ ਲਾਜ਼ਮੀ ਤੌਰ ਦੇ ਉੱਤੇ ਹੈ ਜਿਹੜਾ ਉਹ ਜਮਾਨਤਾਂ ਜਿਹੜੀਆਂ ਉਹਨਾਂ ਦੀਆਂ ਕੈਨਸਲ ਕਰਵਾਈਆਂ ਲੈਣਗੀਆਂ ਤੇ ਤੁਹਾਨੂੰ ਜਿਹੜਾ ਹਰ ਤਰ੍ਹਾਂ ਦੇ ਨਾਲ ਜਿਹੜਾ ਇਨਸਾਫ ਆ ਉਹ ਦਿੱਤਾ ਜਾਊਗਾ ਤੇ ਅਸੀਂ ਜਿਹੜਾ ਹੈਗਾ ਕਿਉਂਕਿ ਸਾਡੀ ਇੱਕ ਮੰਗ ਸੀਗੀ ਕਿ ਜੇ ਸਾਡਾ ਕੋਈ ਕਾਨੂੰਨੀ ਪੱਖ ਕਮਜ਼ੋਰ ਆ ਤੇ ਉਹ ਮਜ਼ਬੂਤ ਕਰਨ ਦੇ ਵਾਸਤੇ ਜੇ ਸਾਨੂੰ ਦਸਤਾਵੇਜ਼ ਜਿਹੜੇ ਉਹ ਮਹੱਈਆ ਨਹੀਂ ਕਰਵਾਏ ਜਾਂਦੇ ਜਿਹੜਾ ਸਾਡਾ ਰਾਈਟ ਆ ਤਾਂ ਅਸੀਂ ਗੱਲ ਇੱਕ ਵਾਰੀ ਮੀਟਿੰਗ ਚ ਇਹ ਕਹਾਈ ਸੀ ਵੀ ਅਸੀਂ ਹਰ ਹਾਲਤ ਦੇ ਵਿੱਚ ਪ੍ਰੋਗਰਾਮ ਕਰਾਂਗੇ ਘਰਾਓ ਦਾ ਨਹੀਂ ਸੀ ਸਾਡਾ ਅਸੀਂ ਸੁਧਾਰਨ ਧਰਨੇ ਦਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਔਰ देर ਰਾਤ ਤੱਕ ਜਿਹੜਾ ਹੈਗਾ ਸਾਨੂੰ ਉਹ ਦਸਤਾਵੇਜ਼ ਡਿੜੇ ਜਿਹੜੇ ਸਾਡੇ ਰਾਈਟ ਬਣਦਾ ਸੀ ਸਾਡਾ ਹੱਕ ਬਣਦਾ ਸੀਗਾ ਉਹ ਮਹਈਆ ਕਰਵਾਏ ਗਏ ਔਰ ਨਾਲ ਦੀ ਨਾਲ ਫਿਰ ਭਰੋਸਾ ਦਿੱਤਾ ਗਿਆ ਕਿ ਤੁਹਾਨੂੰ 7 ਤਰੀਕ ਤੱਕ ਹਰ ਹਾਲਤ ਦੇ ਵਿੱਚ ਜਿਹੜਾ ਹੈਗਾ ਹੱਕ ਰਸੀ ਹੈ ਜਿਹੜੀ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਜਿਵੇਂ ਵੀ ਪੂਰੀ ਹੁੰਦੀ ਹੈ ਉਹ ਕੀਤੀ ਜਾਊਗੀ ਇਹ ਸਕ ਲੰਮੀ ਸੋਚ ਵਿਚਾਰ ਤੋਂ ਬਾਅਦ ਔਰ ਪਿੰਡ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਅਸੀਂ ਕਲਿਆਣੇ ਆਪ ਦੇ ਤੌਰ ਤੇ ਕੋਈ ਫੈਸਲਾ ਅਜੇ ਤੱਕ ਨਹੀਂ ਕੀਤਾ ਹੋਇਆ ਜੀਦੇ ਆਧਾਰ ਦੇ ਉੱਤੇ ਮਤਲਬ ਇਹ ਬਣਦਾ ਹੋਵੇ ਕਿ ਐਕਸ਼ਨ ਕਮੇਟੀ ਕੋਈ ਵੱਖਰੇ ਤੌਰ ਤੇ ਚੱਲ ਰਹੀ ਆ ਔਰ ਬਹੁਤ ਸਾਰੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਨਾਲ ਵਿਚਾਰ ਚਰਚਾ ਕਰਦਿਆ ਸਮਾਂ ਲੱਗਿਆ ਤੇ ਇਹਦੇ ਬਾਰੇ ਅਸੀਂ ਇੱਕ ਹਿੱਸੇ ਤੱਕ ਜਿਹੜਾ ਸਨੇਹਾ ਉਹ ਦੇਣ ਚ ਲੇਟ ਵੀ ਹੋਏ ਕਿਉਂਕਿ ਅਸੀਂ ਚੰਦਮਾਣ ਦੇ ਲੋਕਾਂ ਦੀ ਸਮਾਂ ਸਹਿਮਤੀ ਤੋਂ ਬਿਨਾ ਨਾ ਪ੍ਰੋਗਰਾਮ ਰੱਦ ਮਤਲਬ ਮੁਲਤਵੀ ਕਰਨਾ ਚਾਹੁੰਦੇ ਸੀਗੇ ਤੇ ਉਹ ਜਦੋਂ ਇੱਥੇ ਪਿੰਡ ਦੇ ਲੋਕਾਂ ਦੀ ਪੂਰੀ ਸਹਿਮਤੀ ਬਣੀ ਹੈ ਪਿੰਡ ਦੀ ਜਿਹੜੀ ਪੰਚਾਇਤ ਦੇ ਜਿਹੜੇ ਮਤਲਬ ਨਮਾਇंदे ਇੱਕ ਤਰ੍ਹਾਂ ਨਾਲ ਇਥੋਂ ਦੀ ਜਿਹੜੀ ਕਮੇਟੀ ਬਣਾਈ ਹੋਈ ਹੈ ਪਿੰਡ ਦੇ ਲੋਕਾਂ ਨੇ ਇਨਸਾਫ ਲੈਣ ਦੇ ਵਾਸਤੇ ਸਹਿਯੋਗੀ ਕਮੇਟੀ ਉਹਦੇ ਨਾਲ ਵਿਚਾਰ ਚਰਚਾ ਹੋਣ ਤੋਂ ਬਾਅਦ ਸਭਨਾਂ ਦਾ ਸਾਂਝਾ ਫੈਸਲਾ ਹੋਇਆ ਕਿ ਅੱਜ ਦੇ ਪ੍ਰੋਗਰਾਮ ਨੂੰ ਇੱਕ ਵਾਰੀ ਮੁਲਤਵੀ ਕੀਤਾ ਜਾਵੇ ਔਰ ਜੇ ਇਹੇ ਸਾਨੂੰ ਇਨਸਾਫ ਨਹੀਂ ਮਿਲਦਾ ਨਾ ਐਸਐਸਪੀ ਦਫਤਰ ਕਿਤੇ ਗਿਆ ਨਾ ਇਥੋਂ ਦਾ ਜਿਹੜਾ ਪ੍ਰਸ਼ਾਸਨ ਉਹ ਕਿਤੇ ਗਿਆ ਨਾ ਐਕਸ਼ਨ ਕਮੇਟੀ ਕਿਤੇ ਗਈ ਆ ਨਾ ਲੋਕ ਕਿਤੇ ਗਏ ਆ ਇਹ ਝੰਡੇ ਚ ਡੰਡਾ ਸਾਡਾ ਜਿਹੜਾ ਉਹ ਮੌਜੂਦ ਆ ਤੇ ਅਸੀਂ ਜਿੰਨੇ ਵਾਰੀ ਵੀ ਸੰਘਰਸ਼ ਕੀਤਾ ਔਰ ਉਹਦੇ ਵਿੱਚ ਲਾਜ਼ਮੀ ਤੌਰ ਦੇ ਉੱਤੇ ਅਸੀਂ ਕੁਝ ਨਾ ਕੁਝ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਆ ਔਰ ਜਿਹੜੇ ਸਾਡੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ ਸੀਗਾ ਜਿਹੜਾ ਸਾਡੇ ਪਰਚੇ ਨੂੰ ਇੱਕ ਪੱਧਰ ਦੇ ਉੱਤੇ ਅਸੀਂ ਕਹਿੰਗੇ ਕਿ ਕਮਜ਼ੋਰ ਕਰਨ ਦੀਆਂ ਇੱਕ ਰਵੈਤਾਂ ਚੱਲ ਰਹੀਆਂ ਸਨਾਂ ਪ੍ਰਸ਼ਾਸਨ ਦੇ ਅੰਦਰ ਅੰਦਰੀ ਉਹਦੇ ਤਹਿਤ ਜਿਹੜੇ ਸਾਡੇ ਮਜ਼ਦੂਰ ਭਾਈਚਾਰੇ ਦੇ ਲਗਭਗ 22 ਤੇ ਜਿਹੜੇ ਪੀੜਤ ਪਰਿਵਾਰ ਸੀਗੇ ਉਹਨਾਂ ਦੇ ਖਾਤਿਆਂ ਦੇ ਵਿੱਚ 25-25000 ਰੁਪਇਆ ਐਸ்சிਐਸਟੀ ਐਕਟ ਦੇ ਤਹਿਤ ਜਿਹੜਾ ਮਾਰਜ਼ਾ ਉਹ ਵੀ ਆ ਚੁੱਕਿਆ ਹੈ ਤੇ ਜਿਹੜਾ ਬਾਕੀ ਆ ਉਹ ਅਮਲ ਪ੍ਰੋਸੈਸ ਦੇ ਵਿੱਚ ਆ ਇਸ ਕਰਕੇ ਅਸੀਂ ਇੱਕ ਪੱਧਰ ਦੇ ਉੱਤੇ ਜਦੋਂ ਐਸਆਈਐਸਟੀ ਐਕਟ ਦੇ ਤਹਿਤ ਪੀੜਤਾਂ ਨੂੰ ਮਾਪਛਾ ਮਿਲ ਚੁੱਕਿਆ ਤਾਂ ਉਹਦੇ ਨਾਲ ਵੀ ਸਾਡੇ ਲੋਕਾਂ ਦੀ ਜਿਹੜਾ ਕੇਸ ਆ ਉਹ ਵੀ ਮਜ਼ਬੂਤ ਹੁੰਦਾ ਤੇ ਸਾਡੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਜਿਹੜੇ ਆ ਪ੍ਰਸ਼ਾਸਨ ਭਰੋਸੇ ਦੇ ਰਿਹਾ ਸੀਗਾ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਪੂਰੇ ਹੋਣ ਦੀ ਵੀ ਇੱਕ ਆਸ ਵਾਝੀ ਨਿਆ ਪਰ ਅਸੀਂ ਕਿਉਂਕਿ ਸਾਡੇ ਕੋਲੇ ਇੱਕੋ ਹੀ ਰਾਹ ਹੈ ਸੰਘਰਸ਼ਾ ਜੇ ਸੰਘਰਸ਼ ਕਰਾਂਗੇ ਆ ਪ੍ਰਸ਼ਾਸਨ ਕੋਸ਼ ਕਰਦਾ ਨਹੀਂ ਨਹੀਂ ਕਰਦਾਗਾ ਹੁਣ ਵੀ ਜਿਹੜਾ ਸਾਰਾ ਕੁਝ ਹੋਇਆ ਚਾਹੇ ਉਹ ਮਾਅਬਜ਼ਾ ਮਿਲਣ ਦੀ ਗੱਲ ਆ ਚਾਹੇ ਉਹ ਖਾੜੀ ਦੇ ਨਾਲੀ ਦੇ ਮਸਲੇ ਦੇ ਹੱਲ ਦੀ ਗੱਲ ਆ ਚਾਹੇ ਸਾਡੇ ਕੇਸ ਨੂੰ ਕਾਨੂੰਨੀ ਪੱਖਾ ਤੋਂ ਹੋਰ ਮਜ਼ਬੂਤੀ ਦੇਣ ਦਾ ਸਵਾਲ ਆ ਚਾਹੇ ਜਿਹੜੀ ਪੰਜ ਦੀ ਉਥੇ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਲੱਗੀ ਉਹਨੂੰ ਰੱਦ ਕਰਾਉਣ ਦਾ ਮਸਲਾ ਹੈ ਉਹਨਾਂ ਦੇ ਉੱਤੇ ਸਾਡੇ ਨਾਲ ਉਹਨਾਂ ਨੇ ਸਹਿਮਤੀ ਪ੍ਰਗਟਾਈ ਆ ਔਰ ਅਸੀਂ ਇਸ ਸਹਿਮਤੀ ਦੇ ਨਾਲ ਪਿੰਡ ਦੇ ਲੋਕਾ ਤੁਹਾਡੇ ਕੋਲੇ ਖੜੇ ਨੇ ਖਾਸ ਕਰਕੇ ਪੀੜਤਾ ਜਿਹੜੇ ਉਹਨਾਂ ਦਾ ਵੱਡਾ ਹਿੱਸਾ ਇੱਥੇ ਤੁਹਾਡੇ ਕੋਲੇ ਆ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਸਹਿਮਤੀ ਲੈ ਕੇ ਅੱਜ ਦਾ ਪ੍ਰੋਗਰਾਮ ਮੁlti ਜੀ ਇੱਕ ਵਾਰੀ ਇਹ ਹੈਗਾ ਕਿ ਤੁਸੀਂ ਸਟੈਪ ਬੈਕ ਹੋ ਗਿਆ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵਾਰ ਸਟੈਪ ਬੈਕ ਲਿਆ ਗਿਆ ਹੈਗਾ ਕਿਤੇ ਵਿੱਚ ਦੀ ਕੋਈ ਇਹ ਗੱਲ ਤਾਂ ਨਹੀਂ ਆਈ ਗਈ ਵੀ ਦੂਸਰੀ ਧਰ ਵੱਲੋਂ ਵੀ ਤੁਸੀਂ ਭਈ ਰਾਜੀਨਾਮਾ ਕਰ ਲੋ ਜਾਂ ਫਿਰ ਹੋਰ ਹੋਰ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਕੋਈ ਕੰਪਨਸੇਸ਼ਨ ਦੇ ਦਾਂਗੇ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕੋਈ ਦੇਖੋ ਸਾਡੇ ਵਾਸਤੇ ਮਸਲਾ ਇਹ ਹੈਗਾ ਕਿ ਸਾਡੇ ਮਜ਼ਦੂਰਾਂ ਨੂੰ ਜਿਸ ਤਰੀਕੇ ਦੇ ਨਾਲ ਵੀ ਜੇ ਕੋਈ ਕਈ ਕੰਪਨਸੇਸ਼ਨ ਪ੍ਰਸ਼ਾਸਨ ਵੱਲੋਂ ਮਿਲ ਰਹੀ ਆ ਹੂੰ ਉਹ ਅਸੀਂ ਲਈ ਆ ਔਰ ਉਹਦੇ ਮੇਰੇ ਕੋਲੇ ਪ੍ਰੂਫ ਮੌਜੂਦ ਆ ਮੈਂ ਤੁਹਾਨੂੰ ਦਿਖਾ ਸਕਦਾ ਹੂੰ ਤੇ ਜੇ ਮਤਲਬ ਪ੍ਰਸ਼ਾਸਨ ਸਾਡੇ ਨਾਲ ਕਿਸੇ ਗੱਲ ਦੇ ਉੱਤੇ ਕਮਿਟਮੈਂਟ ਕਰਦਾ ਜਿਸ ਤਰੀਕੇ ਨਾਲ ਰਾਤ ਤੋਂ ਕੁਕਲਾਟ ਰਾਤ ਕਾਫੀ ਲੇਟ ਤੱਕ ਚਰਚਾ ਚੱਲੀ ਅਸੀਂ ਲਗਭਗ 6:30 ਵਜੇ ਤੋਂ ਬਾਅਦ ਆਏ ਆ ਡੀਆਈਜੀ ਦਫ਼ਤਰ ਤੋਂ ਇਸ ਕਰਕੇ ਜਿਹੜਾ ਹੈਗਾ ਸਾਡੇ ਮਜ਼ਦੂਰਾਂ ਦਾ ਜਿਹੜਾ ਮਾਨ ਸਨਮਾਨ ਸਭ ਤੋਂ ਵੱਡੀ ਗੱਲ ਸਾਡੇ ਵਾਸਤੇ ਉਹ ਆ ਕਿ ਜੇ ਮਜ਼ਦੂਰਾਂ ਦਾ ਮਾਣ ਸਨਮਾਨ ਨੂੰ ਕਿਸੇ ਪੱਧਰ ਤੇ ਵੀ ਕੋਈ ਘੋਰਾ ਵੀ ਠੇਸ ਆਉਂਦੀ ਹੈ ਅਸੀਂ ਉੱਥੇ ਕੋਈ ਕਿਸੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਾਂਗੇ ਚਾਹੇ ਉਪਰ ਪ੍ਰਸ਼ਾਸਨ ਹੋਵੇ ਉਹਦੇ ਵਾਸਤੇ ਸਾਨੂੰ ਕੋਈ ਜੋ ਮਰਜ਼ੀ ਕਰਵਾ ਨਹੀਂ ਦੇਣੀ ਪਵੇ ਔਰ ਅਸੀਂ ਸਾਡੇ ਮਜ਼ਦੂਰਾਂ ਦਾ ਮਾਣ ਸਨਮਾਨ ਹੈ ਜਿਹੜਾ ਉਹ ਇਸ ਸਾਰੇ ਸੰਘਰਸ਼ ਦੇ ਦੌਰਾਨ ਬਲੰਦਨਾ ਤੇ ਪਹਚਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਤਾਂ ਲੈ ਕੇ ਜਾਵਾਂਗੇ ਅੰਮ੍ਰਿਤਿਕ ਸਵਾਲ ਹੈ ਕਿ ਲੇਟ ਹੋਣ ਦਾ ਕਾਰਨ ਕੀ ਹੈ ਜਿਹੜਾ ਮਤਲਬ ਇੰਨਾ ਐਕਸ਼ਨ ਕਮੇਟੀ ਕਿੰਨਾ ਗਾਇਬ ਵਿੱਚ ਪੈ ਗਿਆ ਉਹ ਕਹਿੰਦੇ ਕਿ ਤਨਾ ਕਿਤੇ ਐਕਸ਼ਨ ਕਮੇਟੀ ਦੇ ਅੰਦਰੂਨੀ ਉਹਨਾਂ ਨਾਲ ਗੱਲਬਾਤ ਹੈ। ਦੇਖੋ ﺍﻟजाम ਲਾਉਣੇ ਦਾ ਬਹੁਤ ਸੌਖੇ ਨੇ। ਜੋ ਮਰਜ਼ੀ ਲਈ ਜਾਵੇ। ਸਾਡੇ ਤੇ ਜਿਵੇਂ ਜਿਵੇਂ ਸਾਡੀਆਂ ਮੰਗਾਂ ਉੱਠਦੀਆਂ ਗਈਆਂ। ਉਹਨਾਂ ਮੰਗਾਂ ਦੇ ਵਿੱਚ ਓਵੇਂ ਓਵੇਂ ਅਸੀਂ ਪ੍ਰਾਪਤੀਆਂ ਕੀਤੀਆਂ। ਚਾਹੇ ਸਾਡੇ ਖਿਲਾਫ ਕੁਝ ਜਿਹੜੇ ਵਿਰੋਧੀ ਧਿਰਾਂ ਵਾਲੇ ਸੀ। ਉਹਨਾਂ ਨੇ ਕੁਝ ਕਦਮ ਲਏ। ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਵੀ ਸਟੈਪ ਲਏ ਤੇ ਪ੍ਰਸ਼ਾਸਨ ਨੇ ਉਹਦੇ ਮੁਤਾਬਕ ਠੋਕਮੀ ਕਾਰਵਾਈ ਕੀਤੀ। ਉਹਦੀਆਂ ਕਾਪੀਆਂ ਵੀ ਦਿੱਤੀਆਂ ਕਿੱਤਾਂ ਇਸੇ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਇਹ ਮਾਵਜੇ ਦਾ ਸਵਾਲ ਆ ਕਿਉਂਕਿ ਜਿਹੜੇ ਲੋਕ ਤਾਂ ਲੋਕ ਵਿਰੋਧੀ ਸਿਆਸਤ ਕਰਦੇ ਆ ਉਹਨਾਂ ਦਾ ਮਕਸਦ ਤਾਂ ਸਿਰਫ ਸਿਆਸਤ ਕਰਨਾ ਸਾਡਾ ਮਕਸਦ ਮਜ਼ਦੂਰਾਂ ਨੂੰ ਹੱਕ ਦਿਵਾਉਣਾ ਤੇ ਔਰ ਪਿਛਲੇ ਸਮੇਂ ਤੋਂ ਅਸੀਂ ਲਗਾਤਾਰ ਹੱਕ ਦਿਵਾ ਰਹੇ ਆ ਐਮਐਲਏ ਅਮੋਲਕ ਸਿੰਘ ਦੀ ਅਰਥੀ ਵੀ ਫੁੱਕੀਆ ਸੀ ਅਸੀਂ ਮੁਜ਼ਾਹਰਾ ਵੀ ਕੀਤਾ ਅਸੀਂ ਲਗਾਤਾਰ ਧਰਨੇ ਵੀ ਲਾਇਆ ਔਰ ਇਹ ਘਾਤਿਹਾਸ ਰਖਿਆ ਚੰਦਪਨ ਜਬਰਵਰੂ ਦੀ ਐਕਸ਼ਨ ਕਮੇਟੀ ਨੇ 41 ਦੇ 41 ਬੰਦੇ ਜਿਹੜੇ ਉਹ ਯਕਦਮ ਬਾਹਰ ਆਏ ਆ ਔਰ ਦੂਜੀ ਧਿਰ ਦੇ ਉੱਤੇ ਜਿਹੜਾ ਪਰਚਾ ਅਸੀਂ ਦਰਜ ਕਰਾਉਣ ਚ ਕਾਮਯਾਬ ਹੋਏ ਆ ਲਗਭਗ ਅਸੀਂ ਕਹਾਣੀ ਆ ਜਿਹੜੀ ਉਲਟ ਰੁਖ ਸੁਧੀ ਸੱਟਦੀ ਆ ਜਿਹੜੇ ਲੋਕਾਂ ਨੂੰ ਇੱਕ ਵਾਰੀ ਇਹ ਲੱਗਦਾ ਸੀਗਾ ਕਿ ਦਾ ਜੀ ਹੁਣ ਚੰਦਪਨ ਦੇ ਮਜ਼ਦੂਰ ਤਾਂ ਹੁਣ ਟੰਗੇ ਗਏ ਔਰ ਬਹੁਤ ਸਾਰੇ ਲੋਕ ਖੜੇ ਆ ਤੁਹਾਨੂੰ ਆਪ ਦੱਸ ਦੇਣਗੇ ਕੀ ਮਹਿਸੂਸ ਕਰਦੇ ਸੀਗੇ ਕਿ ਹੁਣ ਤਾਂ ਨਹੀਂ ਜੀ ਮਤਲਬ ਚਿੱਟੀਆਂ ਦਾੜੀਆਂ ਉਹ ਕਿ ਬਾਹਰ ਆਉਣਗੇ ਹੁਣ ਨਹੀਂ ਇਹ ਬਾਹਰ ਆ ਸਕਦੇ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਹਿਜਰਤ ਕਰ ਚੁੱਕੇ ਸੀਗੇ ਡੈਸ਼ਟ ਪਈ ਹੋਈ ਸੀ ਔਰ ਅਸੀਂ ਚੰਦ ਬਾਣ ਦੇ ਲੋਕਾਂ ਨੂੰ ਉਦੋਂ ਬਾਅਦ ਦੇ ਵਿੱਚ ਉਸੇ ਬਲੰਦੀ ਤੇ ਲੈ ਕੇ ਆਂਦਾ ਚ ਭਾਵੇਂ ਕਾਫੀ ਪ੍ਰਾਪਤੀਆਂ ਰਹੀਆਂ ਹੈਗੀਆਂ ਇਹ ਸਭ ਮੋਰਚੇ ਨੇ ਇਸ ਸੰਘਰਸ਼ ਕਮੇਟੀ ਨੇ ਕਾਫੀ ਸਾਰੀਆਂ ਪ੍ਰਾਪਤੀਆਂ ਲਈਆਂ ਪਰ ਗੱਲ ਹੈਗੀ ਅੱਜ ਵਾਲੇ ਜੋ ਪ੍ਰੋਟੈਸਟ ਦੀ ਅੱਜ ਵਾਲਾ ਜੋ ਸਟੈਪ ਬੈਕ ਲਿਆ ਗਿਆ ਹੈਗਾ ਬਹੁਤ ਸਾਰੇ ਲੋਕਾਂ ਦਾ ਇਹ ਵੀ ਹੁਣ ਸਵਾਲ ਉੱਠੂਗਾ ਕਿ ਇੱਕ ਅਰ ਸਟੈਪ ਬੈਕ ਲਿਆ ਗਿਆ ਇਸ ਤੋਂ ਬਾਅਦ 5 ਤਰੀਕ ਤੱਕ ਫੇਰ ਮੱਠਾ ਆ ਜਾਣਾ ਫੇਰ ਹੜੀ ਆ ਜਾਣੀ ਆ ਮਜ਼ਦੂਰਾਂ ਦਾ ਮਾਮਲਾ ਇਸ ਤਰੀਕੇ ਦੇ ਨਾਲ ਰੁਲ ਜਾਊਗਾ ਮੇਰਾ ਸਵਾਲ ਇਹ ਸੀਗਾ ਕਿਵੇਂ ਰੁਲ ਜਾਊਗਾ ਜੀ ਕੀ ਹੋਇਆ ਸੀ ਮਜ਼ਦੂਰਾਂ ਨੂੰ ਅਸਕੀਨ ਨਹੀਂ ਦਵਾਇਆ ਜੀ ਡੇਢ ਤੋਂ ਛੜਾਇਆ ਅਸੀਂ ਮਾਫੀ ਦੇ ਦਵਾਏ ਅਸੀਂ ਵਿਰੋਧੀਆਂ ਦੇ ਪਰਚੇ ਦਰਜ ਕਰਵਾਏ ਔਰ ਜਿਹੜਾ ਸਾਡਾ ਕਾਨੂੰਨੀ ਪੱਖ ਕਿਸੇ ਹੱਦ ਤੱਕ ਉਹਨਾਂ ਨੇ ਕਮਜ਼ੋਰ ਰੱਖਿਆ ਹੋਇਆ ਸੀ ਅਸੀਂ ਉਸ ਨੂੰ ਮਜ਼ਬੂਤੀ ਦਵਾਈ ਹੂੰ ਇਹ ਸਟੈਪ ਬੈਕ ਹੋ ਗਿਆ ਕਿ ਸਟੈਪ ਅੱਗੇ ਹੋ ਗਿਆ ਇਹਦਾ ਕਿਸੇ ਕੀ ਨੂੰ ਦੇਖਣ ਦਾ ਐਂਗਲ ਆ ਜਿਵੇਂ ਕੋਈ ਬੰਦਾ ਕਹਿੰਦਾ ਗਲਾਸ 'ਚ ਪਾਣੀ ਸੀਗਾ ਅੱਧਾ ਹੂੰ ਉਹਨਾਂ ਨੇ ਦੋ ਬੰਦਿਆਂ ਨੂੰ ਪੁੱਛਿਆ ਇੱਕ ਕਹਿੰਦਾ ਜੀ ਅੱਧਾ ਗਲਾਸ ਖਾਲੀ ਆ ਹੂੰ ਦੂਜਾ ਕਹਿੰਦਾ ਨਹੀਂ ਜੀ ਅੱਧਾ ਗਲਾਸ ਭਰਿਆ ਹੋਇਆ ਜੀ ਇਹਦਾ ਦੇਖਣ ਵਾਲੇ ਦੀ ਅੱਖ ਤੇ ਨਿਰਪਰ ਕਰਦਾ ਉਹਨੂੰ ਖਾਲੀ ਹੋ ਹੀ ਦਿਸਿਆ ਉਹਨੂੰ ਭਰਿਆ ਹੋਇਆ ਦਿਸਿਆ ਨਹੀਂਗਾ ਹੂੰ ਔਰ ਜਿਹੜੇ ਅੱਖ ਨਾਲ ਸਾਡੇ ਲੋਕ ਜਾਂ ਚੰਦਪਾਣ ਦੇ ਲੋਕ ਦੇਖਦੇ ਆ ਸਾਡਾ ਮਸਲਾ ਚੰਦਪਾਣ ਦੇ ਲੋਕਾਂ ਦੀ ਤਸੱਲੀ ਕਰਾਉਣਾ ਹੈ ਚੰਦਪਾਣ ਦੇ ਮਜ਼ਦੂਰਾਂ ਨੂੰ ਅਨਸਾਫ਼ ਦਿਵਾਉਣਾ ਐਕਸ਼ਨ ਕਮੇਟੀ ਦੀ ਆਪ ਦੀ ਪੂਰੀ ਇਕਮਤਤਾ ਔਰ ਐਕਸ਼ਨ ਕਮੇਟੀ ਦੀਆਂ ਜਿਹੜੀਆਂ ਭਰਾਤਰੀ ਜਿਵੇਂ ਬੰਨੀਆਂ ਉਹਨਾਂ ਦੀ ਸਭਨਾਂ ਦੀ ਇਕਮਤਤਾ ਇਸ ਕਰਕੇ ਕਿ ਕੋਈ ਮਸਤਾ ਨਹੀਂ ਵੀ ਸਟੈਪ ਬੈਕ ਹੋਇਆ ਸਟੈਪ ਫਾਰਵਰਡ ਹੋਇਆ ਜੀ ਅੱਛਾ ਇਸ ਮਾਲ ਜਿਹੜਾ ਅੱਜ ਦਾ ਅੱਜ ਦਾ ਜਿਹੜਾ ਹੈਡ ਹੈ ਵੀ ਤੁਸੀਂ ਜੀ ਕਹਿੰਦੇ ਸੀਗੇ ਵੀ ਲੇਟ ਹੋਏ ਕਿਉਂਕਿ ਅਸੀਂ ਕੋਈ ਫੈਸਲਾ ਜਿਹੜਾ ਆ ਖੜੇ ਨੇ ਚੰਦਪਾਣ ਦੇ ਲੋਕ ਇਹਨਾਂ ਨੂੰ ਪੁੱਛੋ ਇਹਨਾਂ ਦੀ ਸ਼ਾਂਤ ਤੋ ਬਿਨਾਸੀ ਕਦੇ ਕੋਈ ਫੈਸਲਾ ਲਿਆ ਨਹੀਂ। ਔਰ ਸਾਨੂੰ ਜਦੋਂ ਮਹਿਸੂਸ ਹੋਇਆ ਕਿ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਸਟੈਪ ਅੱਗੇ ਵਧ ਰਿਹਾ ਪਰ ਇਹਨੂੰ ਲਾਗੂ ਕਰਨ ਵਾਸਤੇ ਅਸੀਂ ਇਕੱਲੇ ਨਹੀਂ ਚੌਧਰੀ ਬਣਨਾ ਚਾਹੁੰਦੇ ਸੀ। ਵੀ ਐਕਸ਼ਨ ਕਮੇਟੀ ਨੇ ਇਕੱਲੀ ਨੇ ਫੈਸਲਾ ਕਰਤਾ ਇਹ ਸਿਆਸੀ ਪਾਰਟੀਆਂ ਹੁੰਦੀਆਂ ਨੇ ਜਿਹੜੀਆਂ ਹੁਕਮ ਚਾੜਦੀਆਂ ਆ ਉਹਦੀ ਵਰਕਰਾਂ ਨੂੰ। ਅਸੀਂ ਨਹੀਂ ਹੁਕਮ ਚਾੜਦੇ ਕਦੇ ਵੀ ਔਰ ਅਸੀਂ ਇੱਥੇ ਲੋਕਾਂ ਜਾਇਏ ਆ ਲੋਕਾਂ ਤੋਂ ਪ੍ਰਵਾਨਗੀ ਲਈ ਆ ਔਰ ਲੋਕਾਂ ਦੇ ਫੈਸਲੇ ਦੇ ਮੁਤਾਬਕ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਮਲਤਵੀ ਕੀਤਾ। ਅੱਛਾ ਇਸ ਮਾਮਲੇ ਦੇ ਵਿੱਚ ਜੇਕਰ ਦੇਖੀਏ ਨਾ ਆਪਾਂ ਵੀ ਵੱਡੀ ਪੱਤਰ ਦੇ ਉੱਤੇ ਇਹ ਗੱਲ ਵੀ ਇਹ ਪ੍ਰਚਾਰ ਸ਼ੁਰੰਭਿਆ ਗਿਆ ਕਿ ਇਸ ਮਾਮਲੇ ਨੂੰ ਲੈ ਕੇ ਸੰਘਰਸ਼ ਕਮੇਟੀ ਦੇ ਆਗੂਆਂ ਨੇ ਜਿਹੜਾ ਉਹ ਕਾਸਟਿਜ਼ਮ ਫਲਾਇਆ ਪੰਜਾਬ ਦੇ ਵਿੱਚ ਜਾਤੀਵਾਦ ਹੈ ਨਹੀਂਗਾ ਜਾਤੀਵਾਦ ਬਣਾਇਆ ਹੈਗਾ ਇੱਕ ਲੜਕੀ ਦੇ ਉੱਤੇ ਪੱਤਰਕਾਰ ਬੀਬੀ ਦੇ ਉੱਤੇ ਪਰਚਾ ਵੀ ਹੋਇਆ ਭਾਵੇਂ ਇਸ ਮਾਮਲੇ ਦਾ ਸਬੰਧ ਨਹੀਂਗਾ ਪਰ ਫਿਰ ਵੀ ਇਸ ਮਾਮਲੇ ਦੇ ਨਾਲ ਆ ਜਿਹੜਾ ਉਸ ਨੂੰ ਜੋੜਿਆ ਜਾ ਰਿਹਾ ਹੈਗਾ ਆ ਕੀ ਕਹਿਣਾ ਚਾਹੋਗੇ ਵੀ ਕੀ ਵਾਕਿਆ ਹੀ ਇਸ ਤਰੀਕੇ ਨਾਲ ਹੋਇਆ ਹੈਗਾ ਜੋ ਜੋ ਲੋਕ ਇਹ ਪ੍ਰਚਾਰ ਕਰ ਰਹੇ ਵੀ ਜਾਤੀਵਾਦ ਫਲਾਇਆ ਹੈਗਾ ਅਸੀਂ ਤਾਂ ਜਾਤੀਵਾਦ ਨੂੰ ਕਟਿਆ ਹੈ ਪੰਜਾਬ ਦੇ ਅੰਦਰ ਮੁਲਕ ਦੇ ਅੰਦਰ ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਵੀ ਇੱਥੇ ਜਾਤੀਵਾਦ ਹੈ ਨਹੀਂਗਾ ਹਾਂ ਇੱਥੇ ਸਭ ਕੁਝ ਜਾਤ ਦੇ ਤੌਰ ਦੇ ਉੱਤੇ ਵਾਪਰਦਾ ਸਾਡੇ ਗੁਰਦੁਆਰੇ ਸਭ ਆ ਲੱਗਦੇ ਆ ਸਾਡੇ ਸਮਸ਼ਾਨ ਘਟ ਲੱਗਨੇ ਕੌਣ ਕਹਿੰਦਾ ਵੀ ਇੱਥੇ ਜਾਤੀਵਾਦ ਨਹੀਂ ਹੈ ਹਾਂ ਜਿਹੜਾ ਕੋਈ ਕਹਿੰਦਾ ਵੀ ਜਾਤੀਵਾਦ ਨਹੀਂ ਉਹ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਗਬਰਾਹ ਕਰਦਾ ਪਰ ਸਾਡੀਆਂ ਜਥੇਬੰਦੀਆਂ ਉਸ ਜਾਤੀਵਾਦ ਦੀ ਖਾਈ ਨੂੰ ਭਰਨ ਤੇ ਲੱਗੀਆਂ ਹਾਂ ਉਹਨੂੰ ਅਸੀਂ ਚੌੜਾ ਨਹੀਂ ਕਰਨਾ ਚਾਹੁੰਦੇ ਜੀ ਇਸ ਕਰਕੇ ਜੇ ਜਾਤੀਵਾਦ ਦਾ ਮਸਲਾ ਹੁੰਦਾ ਤਾਂ ਕਰਤੀ ਕਿਸਾਨ ਯੂਨੀਅਨ ਸਾਡੇ ਨਾਲ ਕਿਵੇਂ ਆਉਂਦੀ ਹਾਂ ਸਾਡੇ ਨਾਲ ਆਲ ਇੰਡੀਆ ਕਿਸਾਨ ਸਭਾ ਕਿਵੇਂ ਆਉਂਦੀ ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਜੁਨੇ ਨੇ ਕਿਵੇਂ ਆਉਂਦੀ ਸਾਡੇ ਨਾਲ ਭਾਰਤੀ ਕਿਸਾਨ ਜੁਨੇ ਨੇ ਅਨੇਕਤਾ ਗਰਾਹਾਂ ਕਿਵੇਂ ਆਉਂਦੀ ਸਾਡੇ ਹੱਕ ਚ ਦੇ ਇਥੇ ਬੂਟਾ ਸਨ ਵਰਦਕਲੇ ਹੁਣੀ ਵੀ ਆ ਕੇ ਗਏ ਸਾਡੇ ਹੱਕ ਦੇ ਵਿੱਚ ਮਨਜੀਤ ਖਨੇਰ ਹੁਣੀ ਆ ਕੇ ਗਏ ਰੁਲਦੂ ਸਿੰਘ ਮਾਨਸਾ ਹੁਣੀ ਆ ਕੇ ਗਏ ਇੱਕ ਬਿਲਕੁਲ ਕੂੜ ਪ੍ਰਚਾਰ ਔਰ ਉਹ ਲੋਕ ਨੇ ਜਿਹੜੇ ਜਾਤੀਵਾਦ ਦੇ ਉੱਤੇ ਸਵਾਰ ਹੋ ਕੇ ਜਿਨ੍ਹਾਂ ਨੇ ਲੋਗੋ ਇਹ ਚੱਲਦੇ ਸੀਗੇ ਕਿ ਜੱਟ ਕਬੀਲਾ ਜਿਨ੍ਹਾਂ ਨੇ ਲੋਗੋ ਚੱਲਦੇ ਸੀਗੇ ਕਿ ਆ ਨਹੀਂ ਮਤਲਬ ਮਜ਼ਦੂਰਾਂ ਦੇ ਉੱਤੇ ਦੇ ਨਾਂ ਲੈ ਕੇ ਇਹ ਜਾਤੀਵਾਦ ਫਲਾਇ ਦੇ ਰਿਆ ਅਸੀਂ ਜਾਤੀਵਾਦ ਨੂੰ ਨਹੀਂ ਫਲਾ ਰਹੇਗੇ ਔਰ ਪਿੰਡ ਇਸ ਗੱਲ ਦਾ ਚੰਦ ਬਾਣ ਇਸ ਗੱਲ ਦਾ ਗਵਾਹ ਹੈ ਉਹਨਾਂ ਨੇ ਸਰ ਤੋੜ ਕੋਸ਼ਸ਼ਾਂ ਕਰ ਲਈਆਂ ਇਹ ਲੜਾਈ ਮਾਲਕ ਭਾਗੂਆਂ ਤੇ ਭਾਈ ਲਾਲੂਆਂ ਦੇ ਦਰਮਿਆਨ ਦੀ ਲੜਾਈ ਆ ਔਰ ਇਸ ਕਰਕੇ ਉਹਨਾਂ ਲੋਕਾਂ ਨੇ ਇਸ ਗੱਲ ਨੂੰ ਨਹੀਂ ਸਪੋਰਟ ਮਿਲੀ ਪਿੰਡ ਦੇ ਕਿਸਾਨਾਂ ਨੇ ਸਾਡਾ ਸਾਥ ਦਿੱਤਾ ਔਰ ਪਿੰਡ ਦੇ ਕਿਸਾਨਾਂ ਨੇ ਉਹ ਮੰਡੀ ਨਹੀਂ ਪਾਉਣ ਦਿੱਤੀ ਜਿਹੜੇ ਕੋਈ ਇੱਕ ਦੁੱਖਾ ਬੰਦੇ ਹੁੰਦੇ ਨੇ ਉਸ ਤਰ੍ਹਾਂ ਦੇ ਨਾਲ ਚਾਹੇ ਉਹਨਾਂ ਨੂੰ ਸਿਆਸੀ ਸੰਭੋਲਕ ਸੰਗ ਵਰਗ ਐਮਐਲਏਾਂ ਦੇ ਥਾਪੜਾ ਹੋਵੇ ਚਾਹੇ ਉਹਨਾਂ ਨੂੰ ਪੈਸੇ ਦਾ ਹੰਕਾਰ ਹੋਵੇ ਚਾਹੇ ਉਹਨਾਂ ਨੂੰ ਪ੍ਰਸ਼ਾਸਨ ਦੀ ਹੱਲਾਸ਼ੀਰੀ ਹੋਵੇ ਉਹ ਢੰਗ ਤਰੀਕੇ ਵਰਤਦੇ ਆ ਪਰ ਉਹ ਢੰਗ ਤਰੀਕਿਆਂ ਨੂੰ ਅਸੀਂ ਕਦੇ ਸਫਲ ਨਹੀਂ ਹੋਣ ਦਿੱਤਾ ਔਰ ਨਾ ਆਉਣ ਵਾਲੀ ਸਮਝੋੜਦੇ ਆ